ਖੜਕ ਸਿੰਘ ਨਾਮ ਦਾ ਇੱਕ ਰਾਜਾ ਹੁੰਦਾ ਸੀ। ਕਹਿੰਦੇ ਰਾਜਾ ਤੇ ਜਿਹੜੀ ਰਾਣੀ ਸਨ, ਉਹ ਹਰ ਇੱਕ ਧਾਰਮਿਕ ਕੰਮ ਕਰਦੇ ਰਹਿੰਦੇ ਸਨ। ਇੱਕ ਦੇ ਜਿੱਥੇ ਕਿਤੇ ਲੋੜ ਹੋਵੇ, ਉੱਥੇ ਪਹੁੰਚ ਜਾਇਆ ਕਰਦੇ। ਹਰ ਇੱਕ ਦੇ ਦਿਲ ਦੀ ਭਾਵਨਾਵਾਂ ਨੂੰ ਸਮਝਦੇ, ਹਰ ਇੱਕ ਦੀ ਮਦਦ ਕਰਦੇ। ਕਹਿੰਦੇ ਰਾਣੀ ਨੇ ਰਾਣੀ ਨੇ ਨਾਂ ਤੇ ਆਪਣੇ ਇੱਕ ਬਾਗ ਬਣਾਇਆ ਹੋਇਆ ਸੀ। ਰਾਣੀ ਅਕਸਰ ਉੱਥੇ ਜਾ ਕੇ ਬੜੇ ਸਾਰੇ ਚਿੜੀਆਂ, ਬੜੇ ਸਾਰੇ ਕਾਵਾਂ, ਕਬੂਤਰਾਂ ਨੇ ਆਲ੍ਹਣੇ ਪਾਏ ਹੋਏ ਸਨ। ਰੋਜ਼ ਸ਼ਾਮ ਨੂੰ ਜਾਂਦੀ ਤੇ ਉੱਥੇ ਦਾਣਾ ਪਾਇਆ ਕਰਦੀ। ਕਹਿੰਦੇ ਇਸ ਤਰ੍ਹਾਂ ਉੱਥੇ ਜਿਹੜੀ ਸ਼ਾਮ ਉੱਥੇ ਬੀਤਿਆ ਕਰਦੀ ਤੇ ਰਾਜਾ ਸ਼ਾਮ ਸਮੇਂ ਆਪਣੇ ਪ੍ਰਜਾ ਦੇ ਵਿੱਚ ਜਾ ਕੇ ਕੌਣ ਦੁਖੀ ਹੈ, ਕੌਣ ਸੁਖੀ, ਇਹ ਦੇਖਿਆ ਕਰਦੇ। ਰਾਜਾ ਤੇ ਰਾਣੀ ਦੇ ਦੋ ਪੁੱਤਰ ਸਨ, ਰੂਪ ਤੇ ਬਸੰਤ। ਕਹਿੰਦੇ ਰਾਣੀ ਨੇ ਉਹਨਾਂ ਨੂੰ ਬੜੇ ਚਾਵਾਂ ਨਾਲ ਪਾਲਿਆ ਸੀ। ਪਰ ਇੱਕ ਦਿਨ ਰਾਣੀ ਕੀ ਵੇਖਦੀ ਹੈ ਕਿ ਜਿਹੜੀ ਆਲ੍ਹਣੇ 'ਚ ਰੋਜ਼ ਦਾਣਾ ਪਾਉਂਦੀ ਹੈ, ਪਹਿਲੇ ਉੱਥੇ ਇੱਕ ਹੋਰ ਚਿੜੀ ਤੇ ਚਿੜਾ ਦੋ ਬੋਟਾਂ ਦੇ ਨਾਲ ਰਿਹਾ ਕਰਦੇ ਸੀ। ਪਰ ਕਹਿੰਦੇ ਆ ਅੱਜ ਉਹਨੇ ਦੇਖਿਆ ਕਿ ਉੱਥੇ ਜਿਹੜੀ ਚਿੜੀ, ਉਹ ਚਿੜੀ ਨਹੀਂ ਹੈਗੀ, ਹੋਰ ਕੋਈ ਚਿੜੀ। ਉਹਨੇ ਦੂਜੀ ਚਿੜੀ ਨੂੰ ਮਰੀ ਹੋਈ ਥੱਲੇ ਦੇਖਿਆ। ਕਹਿੰਦੇ ਉਹ ਜਿਹੜੀ ਨਵੀਂ ਚਿੜੀ ਉੱਥੇ ਬੈਠੀ ਸੀ ਨਾ, ਉਹ ਬੋਟਾਂ ਨੂੰ ਕਹਿੰਦੇ ਬਾਰ-ਬਾਰ ਚੁੰਝਾਂ ਮਾਰਦੀ ਜਾਂਦੀ ਸੀ। ਉਹ ਚੁੰਝਾਂ ਮਾਰ ਕੇ ਉਹਨਾਂ ਦੋਵਾਂ ਨੂੰ ਥੱਲੇ ਡੇਗਦੀ। ਉਹ ਵਿਚਾਰੇ ਫੇਰ ਹੌਲੀ-ਹੌਲੀ ਉੱਤੇ ਆਉਂਦੇ। ਜਦੋਂ ਉਹ ਉੱਤੇ ਆਉਂਦੇ ਤੇ ਫੇਰ ਬੋਟਾਂ ਨੂੰ ਆਪਣੀਆਂ ਚੁੰਝਾਂ ਦੇ ਨਾਲ ਮਾਰਦੀ ਤੇ ਉਹ ਫੇਰ ਥੱਲੇ ਡਿੱਗ ਜਾਂਦੇ। ਕਹਿੰਦੇ ਉਹ ਸਾਰਾ ਦਿਨ ਜਦੋਂ ਉਹਨਾਂ ਨੇ ਇਹ ਦੇਖਿਆ ਤਾਂ ਬੜੀ ਪਰੇਸ਼ਾਨ ਹੋ ਗਈ। ਪਰੇਸ਼ਾਨ ਹੋ ਗਈ। ਉਹਨੇ ਆਟੇ ਦੇ ਆਲ੍ਹਣਾ ਪਾਇਆ ਤੇ ਦੋਵੇਂ ਬੋਟ ਚੁੱਕ ਕੇ ਉਹਦੇ ਵਿੱਚ ਰੱਖ ਆਈ। ਕਹਿੰਦੇ ਉੱਥੇ ਚੋਗਾ ਰੋਜ਼ ਪਾਇਆ ਕਰਦੀ। ਕਹਿੰਦੇ ਇਸ ਗੱਲ ਤੇ ਰਾਣੀ ਨਾ ਤਾਂ ਪਹਿਲਾਂ ਹੀ ਕਿਸੇ ਚੀਜ਼ ਤੋਂ ਫੜਿਆ, ਕਹਿੰਦੇ ਸਰੀਰਕ ਰੋਗ ਤੋਂ ਬਿਮਾਰ ਸੀ। ਜਦੋਂ ਰਾਣੀ ਨੇ ਇਹ ਵੇਖਿਆ ਤੇ ਮਾਨਸਿਕ ਤੌਰ ਤੇ ਹੋਰ ਬਿਮਾਰ ਹੋ ਗਈ। ਰਾਣੀ ਨੇ ਮੰਜੀ ਫੜ ਲਈ। ਰਾਣੀ ਨੇ ਨਾ ਤਾਂ ਹੁਣ ਆਪਣੇ ਪਤੀ ਨੂੰ ਕੋਲ ਬੁਲਾਇਆ। ਉਹਨੇ ਕਿਹਾ, ਮੇਰੇ ਕੋਲ ਬੜਾ ਘੱਟ ਸਮਾਂ, ਪਰ ਮੈਂ ਚਾਹੁੰਦੀ ਹਾਂ ਕਿ ਤੂੰ ਦੂਸਰਾ ਵਿਆਹ ਨਾ ਕਰੀਂ, ਰੂਪ ਤੇ ਬਸੰਤ ਦਾ ਜੀਣਾ ਦੁੱਭਰ ਹੋ ਜਾਏਗਾ। ਉਹਨੇ ਕਿਹਾ ਵੀ ਤੂੰ ਕਿਵੇਂ ਦੀਆਂ ਕਮਲੀਏ ਗੱਲਾਂ ਕਰਦੀ ਏਂ, ਤੈਨੂੰ ਕੁਝ ਨਹੀਂ ਹੋਣਾ, ਛੋਟੀ ਜਿਹੀ ਬਿਮਾਰੀ ਹੈ, ਤੂੰ ਠੀਕ ਹੋ ਜਾਵੇਂਗੀ। ਉਹਨੇ ਕਿਹਾ, ਨਹੀਂ, ਮੇਰੇ ਕੋਲ ਬਹੁਤ ਥੋੜ੍ਹਾ ਸਮਾਂ ਤੇ ਤੂੰ ਦੂਸਰਾ ਵਿਆਹ ਨਾ ਕਰੀਂ। ਉਹਨੇ ਕਿਹਾ, ਠੀਕ ਹੈ, ਮੈਂ ਦੂਸਰਾ ਵਿਆਹ ਨਹੀਂ ਕਰਾਵਾਂਗਾ। ਪੁੱਤਰ ਦੀ ਆਸ ਨਾਲ ਹੀ।
ਲੋਕੀ ਵਿਆਹ ਕਰਦੇ ਨੇ, ਜੇ ਮੇਰਾ ਰਾਜ ਪਾਟ ਕੋਈ ਸਾਂਭੇ ਤੇ ਮੇਰੇ ਕੋਲ ਤੇ ਦੋ ਦੋ ਨੇ। ਉਹਨੇ ਹੱਸ ਕੇ ਕਹਿ ਕੇ ਚਲਾ ਗਿਆ। ਹੁਣ ਨਾ ਉਹਨੇ ਆਪਣੇ ਦਿਓਰ ਨੂੰ ਆਪਣੇ ਪੁੱਤਰਾਂ ਵਾਂਗ ਪਾਲਿਆ ਸੀ, ਕਿਉਂਕਿ ਇਹਨਾਂ ਦੀ ਮਾਂ ਨਹੀਂ ਸੀ ਹੈਗੀ। ਜਦੋਂ ਇਹ ਵਿਆਹ ਕੇ ਆਈ ਸੀ ਤਾਂ ਕਹਿੰਦੇ ਬਹੁਤ ਬੜੀ ਛੋਟੀ ਉਮਰ ਦਾ ਸੀ। ਉਹਨੇ ਬੜੇ ਲਾਡਾਂ ਚਾਵਾਂ ਨਾਲ ਉਹਨੂੰ ਪਾਲ ਪਾਲਿਆ ਸੀ। ਉਹਨੇ ਆਪਣੇ ਦਿਓਰ ਨੂੰ ਆਪਣੇ ਕੋਲ ਬੁਲਾਇਆ, ਕਿਹਾ ਵੀ ਮੇਰੇ ਕੋਲ ਨਾ ਬੜਾ ਸਮਾਂ ਘੱਟ ਹੈ ਤੇ ਮੈਂ ਤੈਨੂੰ ਜਾਣਦੀ ਹਾਂ, ਜਿਹਦੀ ਮਾਂ ਨਹੀਂ ਹੁੰਦੀ ਉਹ ਦੁੱਖ ਕਿਵੇਂ ਦਾ ਹੁੰਦਾ ਤੇ ਤੇਰੇ ਤੋਂ ਵੱਧ ਕੋਈ ਨਹੀਂ ਜਾਣ ਸਕਦਾ। ਮੇਰੇ ਕੋਲ ਸਮਾਂ ਘੱਟ ਹੈ, ਮੇਰੇ ਰੂਪ ਤੇ ਬਸੰਤ ਦੀ ਹਮੇਸ਼ਾ ਤੂੰ ਰੱਖਿਆ ਕਰੇਂਗਾ। ਇਹ ਕਹਿ ਕੇ ਉਹ ਅਕਾਲ ਚਲਾਣੇ ਕਰਦੇ। ਕਹਿੰਦੇ ਸਾਰੇ ਮਹਿਲ 'ਚ ਸੋਗ ਵਰਗਾ ਮਾਹੌਲ ਹੋ ਗਿਆ। ਕਹਿੰਦੇ ਹੁਣ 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 ਕੀ ਸੀ, ਕਹਿੰਦੇ ਜਿਹੜਾ ਦੂਜਾ ਉਹਦਾ ਸੈਨਾਪਤੀ ਸੀ ਪਤੀ, ਉਹ ਕਦੋਂ ਉਹਦਾ ਰਾਜ ਨੂੰ ਹੜੱਪਣਾ ਚਾਹੁੰਦਾ ਸੀ, ਵੱਖ-ਵੱਖ ਯੋਜਨਾ ਬਣਾਉਣਾ ਚਾਹੁੰਦਾ ਸੀ। ਉਹਨਾਂ ਸਾਰੇ ਮੰਤਰੀਆਂ ਨੂੰ ਨਾਲ ਮਿਲਾ ਕੇ ਰਾਜੇ ਕੋਲ ਗਿਆ ਵੀ ਰਾਜਾ ਤੂੰ ਦੂਜਾ ਵਿਆਹ ਕਰਾ ਲੈ। ਹੁਣ ਰਾਜੇ ਨੇ ਪਹਿਲਾਂ ਹੀ ਵਾਅਦਾ ਕੀਤਾ ਸੀ ਵੀ ਮੈਂ ਵਿਆਹ ਨਹੀਂ ਕਰਾਵਾਂਗਾ, ਪਰ ਉਹਨਾਂ ਨੇ ਐਵੇਂ ਐਵੇਂ ਦੇ ਰਾਜੇ ਨੂੰ ਵਰਗਲਾਇਆ ਕਿ ਰਾਜਾ ਮੰਨ ਗਿਆ। ਨਾਲ ਦੇ ਨਗਰ ਦੀ ਰਾਣੀ ਨੇ ਨਾਲ ਵਿਆਹ ਕਰਾ ਕੇ ਲੈ ਆਂਦਾ ਗਿਆ। ਰਾਜਾ ਹੁਣ ਅੱਧਖੜ ਉਮਰ ਦਾ ਸੀ। ਜਿਸ ਦੇ ਨਾਲ ਵਿਆਹ ਹੋਇਆ ਉਹ ਹਜੇ ਵੀਹ ਕੁ ਵਰ੍ਹਿਆਂ ਦੀ ਸੀ। ਇੱਧਰ ਰੂਪ ਤੇ ਬਸੰਤ ਵੀ ਕੋਈ ਸੋਲਾਂ ਵਰ੍ਹਿਆਂ ਦਾ ਦੇਖਿਆ, ਚੌਦਾਂ ਵਰ੍ਹਿਆਂ ਕਦੋਂ ਸਨ। ਕਹਿੰਦੇ ਰੂਪ ਤੇ ਬਸੰਤ ਜਦੋਂ ਹੁਣ ਉਸ ਪਾਣੀ ਦੇ ਨਾਲ ਰਾਜੇ ਦਾ ਵਿਆਹ ਹੋ ਗਿਆ। ਉਹਨਾਂ ਦਾ ਚਾਚਾ ਰੂਪ ਤੇ ਬਸੰਤ ਨੂੰ ਆਪਣੇ ਨਾਲ ਲੈ ਕੇ ਹੁਣ ਇਹ ਮਹਿਲ ਰਾਜੇ ਦੇ ਮਹਿਲ ਦੇ ਬਿਲਕੁਲ ਸਾਹਮਣੇ ਸੀ। ਰੂਪ ਤੇ ਬਸੰਤ ਇੱਕ ਦਿਨ ਬਾਗ 'ਚ ਖੇਡਦੇ ਸਨ। ਖੇਡਦੇ ਖੇਡਦੇ ਕਹਿੰਦੇ ਉਸ ਸਮੇਂ ਖਿੱਦੋ ਖੂੰਡੀ ਖੇਡਦਿਆਂ ਕਰਦੇ ਉਹਦੀ ਖਿੱਦੋ ਜਿਹੜੀ ਸੀ ਉਹ ਰਾਣੀ ਦੇ ਮਹਿਲ 'ਚ ਚਲੀ ਗਈ। ਕਹਿੰਦੇ ਰੂਪ ਤੇ ਬਸੰਤ ਜਿਹੜੇ ਸਨ ਉਹ ਭੱਜਦੇ ਭੱਜਦੇ ਕਲਾ ਰੂਪ ਉੱਥੇ ਚਲਾ ਗਿਆ। ਰਾਣੀ ਨੇ ਉਹਨਾਂ ਨੂੰ ਦੇਖਿਆ ਤੇ ਰਾਣੀ ਨੇ ਸੋਚਿਆ ਵੀ ਮੇਰਾ ਵਿਆਹ ਗਲਤ ਤਰੀਕੇ ਨਾਲ ਹੋ ਗਿਆ, ਮੇਰਾ ਵਿਆਹ ਤੇ ਇਹਦੇ ਨਾਲ ਹੋਣਾ ਚਾਹੀਦਾ ਸੀ। ਉਹਨੇ ਰੂਪ ਦੇ ਅੱਗੇ ਪ੍ਰਸਤਾਵ ਰੱਖਿਆ ਵੀ ਰੂਪ, ਤੂੰ ਮੇਰੇ ਨਾਲ ਵਿਆਹ ਕਰਾਏਂਗਾ? ਰੂਪ ਨੇ ਕਿਹਾ ਵੀ ਤੁਸੀਂ ਤਾਂ ਮੇਰੇ ਪਿਤਾ ਜੀ ਦੇ ਨਾਲ ਵਿਆਹ ਕਰਕੇ ਆਏ ਹੋ ਤੇ ਤੁਸੀਂ ਮੇਰੀ ਮਾਵਾਂ ਦੀ ਥਾਂ। ਉਹਨਾਂ ਨੇ ਕਿਹਾ ਵੀ ਮਾਂ ਤੇ ਉਹ ਹੁੰਦੀ ਜਿਹੜੀ ਕੁੱਖੋਂ ਜਨਮ ਦੇਵੇ, ਤੇ ਮੈਂ ਤੈਨੂੰ ਜਨਮ ਨਹੀਂ ਦਿੱਤਾ। ਉਹਨੇ ਕਿਹਾ, ਨਹੀਂ, ਤੁਸੀਂ ਮੇਰੀ ਮਾਂ ਹੋ। ਪੈਰੀਂ ਹੱਥ ਲਾ ਕੇ ਕਿਤੇ ਗਿਆ। ਹੁਣ ਉਸ ਰਾਣੀ ਨੂੰ ਇਹ ਗੱਲ ਬੜੀ ਅਪਮਾਨਜਨਕ ਲੱਗੀ, ਕਿਉਂਕਿ ਮੇਰਾ ਤਿਰਸਕਾਰ ਕਰਕੇ ਗਿਆ। ਉਹਨੇ ਹੁਣ ਉਹਦੇ ਜਿਹੜੀ ਖਿੱਦੋ ਸੀ, ਉਹ ਲੁਕੋ ਕੇ ਅੰਦਰ ਰੱਖ ਲਈ। ਸ਼ਾਮ ਹੋ ਗਈ। ਰਾਜਾ ਆਇਆ। ਉਹਨੇ ਵਾਲ ਖਿਲਾਰੇ ਤੇ ਆਪਣੇ ਕੱਪੜੇ ਪਾੜੇ। ਰਾਜਾ ਆਇਆ ਤੇ ਉਲਟੀ ਦੱਸਿਆ ਵੀ ਰੂਪ ਆਇਆ ਸੀ ਤੇ ਮੇਰੇ ਨਾਲ ਇਹ ਹਾਲਾਤ ਕਰਕੇ ਮੇਰੀ ਚਲਾ ਗਿਆ। ਉਹਨੇ ਆਪਣੀ ਉਹ ਜਿਹੜੀ ਖਿੱਦੋ ਕੱਢ ਕੇ ਆਪਣੇ ਜਿਹੜਾ ਜਿੱਥੇ ਸੌਂਦੀ ਸੀ, ਉਹਦੇ ਥੱਲੇ ਵਿਖਾ ਦਿੱਤੀ। ਰਾਜਾ ਹੁਣ ਬੜਾ ਜ਼ਿਆਦਾ ਪਰੇਸ਼ਾਨ ਹੋਇਆ। ਮੰਤਰੀ ਜਿਹੜੇ ਸਨ ਬਾਕੀ, ਉਹਨਾਂ ਦੀ ਵੀ ਰਾਜਾ ਐਵੇਂ ਨਹੀਂ ਸੀ ਹੋ ਸਕਦਾ, ਪਰ ਕਿਤੇ ਕੁਝ ਗਲਤ ਲਾਉਣ ਵਾਲੇ ਵੀ ਸਨ। ਉਹਨਾਂ ਕਿਹਾ ਵੀ ਕੀ ਪਤਾ ਕਰ ਦਿੱਤਾ ਹੋਵੇ। ਰਾਜੇ ਨੇ ਬੁਲਾਇਆ। ਰਾਜੇ ਨੇ ਕਿਹਾ, ਦੱਸ ਰਾਣੀ, ਤੂੰ ਕੀ ਚਾਹੁੰਦੀ ਹਾਂ? ਮੈਂ ਚਾਹੁੰਦੀ ਹਾਂ ਵੀ ਇਹਨੂੰ ਦੇਸ਼ ਨਿਕਾਲ ਦਿੱਤਾ ਜਾਵੇ। ਹੁਣ ਬਸੰਤ ਕਹਿਣ ਲੱਗਾ, ਅੱਜ ਤੈਨੂੰ ਦੇਸ਼ ਨਿਕਾਲ ਦਿੱਤਾ, ਕੱਲ੍ਹ ਨੂੰ ਇਹ ਮੈਨੂੰ ਵੀ ਨਿਕਾਲ ਦੇਣਗੇ, ਆਪਾਂ ਦੋਵੇਂ ਹੀ ਚੱਲਦੇ ਹਾਂ। ਸ਼ਾਮ ਹੋਈ, ਉਹਦੇ ਜਿਹੜਾ ਚਾਚਾ ਸੀ, ਉਹਨਾਂ ਨੇ ਅੱਡ ਅੱਡ ਦੋਵਾਂ ਨੂੰ ਘੋੜੇ ਦਿੱਤੇ ਤੇ ਦੋਵੇਂ ਚੱਲਦੇ ਬਣੇ। ਸ਼ਾਮ ਨੂੰ ਪਹੁੰਚਦੇ ਪਹੁੰਚਦੇ ਜਿੱਥੇ ਪਹੁੰਚੇ, ਉੱਥੇ ਰਾਤ ਹੋ ਜਾਂਦੀ। ਕਹਿੰਦੇ ਹੁਣ ਸੰਘਣਾ ਜੰਗਲ ਹੁੰਦਾ। ਕਹਿੰਦੇ ਰੂਪ ਕਹਿੰਦਾ ਵੀ ਪਹਿਲਾਂ ਮੈਂ ਸੌਂ ਜਾਂਦਾ ਵਾਂ ਤੇ ਬਸੰਤ ਤੂੰ ਰਾਖੀ ਰੱਖੀਂ, ਤੇ ਫਿਰ ਕਹਿੰਦੇ ਵਾਰੀ ਵਾਰੀ ਸੌਂ ਜਾਵਾਂਗੇ। ਕਹਿੰਦੇ ਹੁਣ ਐਵੇਂ ਕੀਤਾ ਕਿਤੇ ਪਹਿਲਾਂ ਜਿਹੜਾ ਰੂਪ ਸੀ, ਉਹ ਸੌਂ ਜਾਂਦਾ, ਬਸੰਤ ਰਾਖੀ ਰੱਖਦਾ। ਜਦੋਂ ਬਸੰਤ ਦੀ ਵਾਰੀ ਆਉਂਦੀ ਹੈ ਤੇ ਦੋਵੇਂ ਜਾਣੇ ਸੌਂ ਜਾਂਦੇ ਨੇ। ਜਦੋਂ ਦੋਵੇਂ ਜਾਣੇ ਸੁੱਤੇ ਤੇ ਕਹਿੰਦੇ ਰਾਤ ਨੂੰ ਕੋਈ ਸੱਪ ਆਇਆ ਤੇ ਬਸੰਤ ਦੇ ਡੱਸ ਕੇ ਚਲਾ ਗਿਆ। ਉਹਨਾਂ ਬਸੰਤ ਜਦੋਂ ਐਵੇਂ ਉੱਠਦਾ, ਸਵਾਸ ਚਲੇ ਗਏ। ਰੂਪ ਰੋਇਆ ਕੁਰਲਾਇਆ, ਕਹਿੰਦਾ, ਰੱਬਾ, ਕੀ ਤੂੰ ਕੀਤਾ ਮੇਰੇ ਨਾਲ? ਪਹਿਲਾਂ ਮਾਂ ਖੋਹੀ, ਪਿਓ, ਫਿਰ ਜਿਹੜਾ ਜਦੋਂ ਮਾਸੀ ਆਈ ਤੇ ਉਹਨੇ ਪਿਓ ਖੋਹ ਲਿਆ, ਪਿਓ ਨੇ ਰਾਜ ਪਾਟ ਖੋਹ ਲਿਆ ਤੇ ਹੁਣ ਮੇਰੇ ਤੋਂ ਮੇਰਾ ਵੱਡਾ ਭਰਾ ਵੀ ਖੋਹ ਖੋਹ ਲਿਆ। ਸੋਚਦਾ ਵੀ ਇਹਦੇ ਲਈ ਕੋਈ ਕੱਪੜਾ ਲੀੜਾ ਲੈ ਕੇ ਆਵਾਂ ਤੇ ਕਿੰਨੇ ਦਾ ਕਿਵੇਂ ਸੰਸਕਾਰ ਕਰਾਂ। ਤੁਰਦਾ ਤੁਰਦਾ ਰੂਪ ਅਗਲੇ ਨਗਰ ਚਲਾ ਜਾਂਦਾ। ਜਦੋਂ ਅਗਲੇ ਨਗਰ 'ਚ ਆਉਂਦਾ ਤੇ ਉਸ ਨਗਰ ਦਾ ਰਾਜਾ ਅਕਾਲ ਚਲਾਣੇ ਕਰ ਕਿਤੇ ਉਹ ਇੱਕ ਨਗਰ ਦਾ ਰਾਜਾ ਹੋਵੇ ਤੇ ਰੂਪ ਹੁਣ ਇਸ ਨਗਰ ਦੇ ਵਿੱਚ ਜਦੋਂ ਗਿਆ ਤੇ ਉਹਨਾਂ ਸਾਰਿਆਂ ਨੇ ਉਹਨੂੰ ਕਿਹਾ ਕਿ ਤੂੰ ਇਸ ਨਗਰ ਦਾ ਰਾਜਾ ਤੂੰ ਹੈ। ਰਾਜੇ ਦੀ ਔਲਾਦ ਨਹੀਂ ਸੀ। ਰਾਜਾ ਕਿਹਾ ਸੀ, ਜਦੋਂ ਮੇਰਾ ਜਦੋਂ ਮੈਂ ਚਲਾ ਜਾਵਾਂ, ਜੋ ਵੀ ਜੋ ਵੀ ਸੈਕਿੰਡ ਤੋਂ ਪਹਿਲਾਂ ਆਵੇ, ਉਹ ਮੇਰੀ ਅੰਤਿਮ ਸੰਸਕਾਰ ਕਰੇਗਾ ਤੇ ਉਸ ਨੂੰ ਰਾਜਾ ਬਣਾ ਦਿੱਤਾ ਜਾਵੇ। ਉਹਨੇ ਕਿਹਾ ਵੀ ਪਹਿਲਾਂ ਨਾ ਮੇਰਾ ਭਰਾ ਵੀ ਅਕਾਲ ਚਲਾਣੇ ਕਰਕੇ ਚਲਾ ਗਿਆ ਤੇ ਮੈਂ ਉਹਦਾ ਅੰਤਿਮ ਸੰਸਕਾਰ ਕਰਨਾ। ਉਹਨਾਂ ਕਹਿੰਦੇ, ਕੋਈ ਨਾ, ਅਸੀਂ ਤੇਰੇ ਨਾਲ ਚੱਲਾਂਗੇ, ਪਹਿਲਾਂ ਰਾਜੇ ਦਾ ਅੰਤਿਮ ਸੰਸਕਾਰ ਕਰ ਲਈਏ। ਉਹਨਾਂ ਰਾਜੇ ਦਾ ਅੰਤਿਮ ਸੰਸਕਾਰ ਕੀਤਾ। ਜਿਹੜਾ ਮੰਤਰੀ ਸੀ, ਉਹ ਕਹਿੰਦਾ ਵੀ ਹੁਣ ਰਾਜੇ ਦੀਆਂ ਰਸਮਾਂ ਵੀ ਕਰ ਲਈਏ, ਇੱਥੇ ਉਸੇ ਦਿਨ ਰਸਮਾਂ ਕਰਨੀਆਂ ਹੁੰਦੀਆਂ ਨੇ।
ਹੁਣ ਰਸਮਾਂ ਕਰਦੇ ਕਰਦੇ ਬਾਬਾ ਸਮਾਂ ਬੀਤ ਜਾਂਦਾ। ਉਹਨੇ ਕਿਹਾ ਵੀ ਹੁਣ ਐਵੇਂ ਕਰ, ਤੂੰ ਵੀ ਹੁਣ ਲੈ ਕੇ ਜੋ ਕੱਪੜਾ ਲੀੜਾ ਤੇ ਜਾਣਾ ਚਾਹੁੰਦਾ ਹੈ। ਦੋ ਮੰਤਰੀ ਨਾਲ ਗਏ ਤੇ ਉਸ ਥਾਂ 'ਤੇ ਪਹੁੰਚ ਗਏ। ਹੁਣ ਨਾ ਵਿਭਾਗ ਉਸ ਥਾਂ 'ਤੇ ਚੱਲਣ ਲਈ ਆਪਣੇ ਮਹਿਲ ਉੱਧਰ ਵੱਲ ਨੂੰ ਚੱਲਦੇ ਨੇ। ਇੰਨੇ ਨੂੰ ਕੀ ਹੁੰਦਾ ਕਿ ਉੱਥੇ ਇੱਕ ਜੋਗੀ ਕਹਿੰਦੇ ਵੀ ਉੱਥੇ ਆਉਂਦਾ ਤੇ ਉਹ ਦੇਖਦਾ ਕਿ ਇਹ ਤਾਂ ਇੱਥੇ ਕੋਈ ਵੀ ਐਵੇਂ ਲੜਕਾ ਪਿਆ ਹੋਇਆ ਹੈ। ਕੋਲ ਜਾ ਕੇ ਦੇਖਦਾ ਦੇਖਿਆ ਤੇ ਇੱਕ ਨੌਜਵਾਨ ਪਿਆ ਹੋਇਆ ਹੈ, ਕੋਈ ਸੱਪ ਉਹਨੂੰ ਡੰਗ ਕੇ ਚਲਾ ਗਿਆ। ਹੁਣ ਉਹ ਜੋਗੀ ਸੀ, ਉਹ ਸਾਰਾ ਕੁਝ ਜਾਣਦਾ ਸੀ। ਉਹਨੇ ਚਾਰ ਪੰਜ ਜੜੀਆਂ ਬੂਟੀਆਂ ਇਕੱਠੀਆਂ ਕੀਤੀਆਂ ਤੇ ਉਹਦੇ ਪੈਰਾਂ ਉੱਤੇ ਲਾ ਦਿੱਤੀਆਂ। ਉਹ ਸਮੇਂ ਖੜ੍ਹਾ ਹੋ ਗਿਆ। ਜੋਗੀ ਕਹਿੰਦਾ ਵੀ ਜੋਗੀ ਨੂੰ ਕਹਿੰਦਾ, ਮੇਰਾ ਭਰਾ ਕਿੱਥੇ? ਕਹਿੰਦੇ, ਭਲੇ ਪੁਰਖਾ, ਤੂੰ ਇੱਥੇ ਸੀ ਤੇ ਇਹ ਤੇਰਾ ਘੋੜਾ ਸੀ, ਹੋਰ ਕੋਈ ਨਹੀਂ ਸੀ ਹੈਗਾ ਤੇ ਘੋੜੇ ਤੇ ਵੀ ਸਵਾ ਚਲੇ ਗਏ ਨੇ। ਉਹਨੇ ਕਿਹਾ ਵੀ ਤੇਰਾ ਇੱਥੇ ਮੇਰਾ ਭਰਾ ਸੀ ਤੇ ਮੈਂ ਉਹਨੂੰ ਲੱਭਣਾ। ਉਹ ਕਹਿੰਦੇ, ਇੱਥੇ ਵੇਖ, ਬੜਾ ਬੇਈਆਨ ਜੰਗਲ ਹੈ, ਚਾਹਵੇਂ ਤੇ ਮੇਰੇ ਨਾਲ ਚੱਲ। ਉਹਨੇ ਕਿਹਾ, ਨਹੀਂ, ਮੇਰਾ ਭਰਾ ਮੈਨੂੰ ਲੱਭਦਾ ਹੋਏਗਾ। ਉਹ ਨਾ ਹੁਣ ਆਪਣੇ ਭਰਾ ਨੂੰ ਲੱਭਣ ਆਰੰਭ ਕਰ ਦਿੱਤਾ। ਇੱਧਰ ਰੂਪ ਜਿਹੜਾ ਰਾਜਾ ਬਣਿਆ ਹੁੰਦਾ, ਉਹ ਥਾਂ ਥਾਂ 'ਤੇ ਆਉਂਦਾ। ਜਦੋਂ ਉਸਨੇ ਥਾਂ 'ਤੇ ਆਉਂਦਾ ਦੇਖਿਆ ਵੀ ਉੱਥੇ ਹੈ ਹੀ ਨਹੀਂ, ਸੋਚਦਾ ਵੀ ਮੇਰਾ ਭਰਾ ਨੂੰ ਕੋਈ ਜਾਨਵਰ ਖਾ ਗਿਆ ਹੋਣਾ। ਉਹ ਮੰਤਰੀਆਂ ਦੇ ਨਾਲ ਵਾਪਸ ਚਲਾ ਜਾਂਦਾ। ਉਧਰ ਬਸੰਤ ਵੀ ਲੱਭਦਾ ਠੱਪ ਥੱਪਦਾ ਰਹਿੰਦਾ, ਪਰ ਉਹਨੂੰ ਕੋਈ ਨਹੀਂ ਲੱਭਦਾ। ਸੋਚਦਾ, ਮੇਰੇ ਭਰਾ ਨੂੰ ਕੋਈ ਜਾਨਵਰ ਖਾ ਗਿਆ, ਤਾਂ ਹੀ ਮੈਨੂੰ ਨਹੀਂ ਲੱਭਿਆ। ਹੁਣ ਤੁਰਦਾ ਤੁਰਦਾ ਇੱਕ ਨਗਰ 'ਚ ਜਾਂਦਾ। ਜਦੋਂ ਨਗਰ 'ਚ ਗਿਆ ਨਾ ਤੇ ਉੱਥੇ ਘੁਮਿਆਰ ਹੁੰਦੇ ਨੇ, ਜਿਹੜੇ ਲਿਪਣ ਵਾਲੇ, ਜਿਹੜੇ ਘੜੇ ਬਣਾਉਣ ਹੁੰਦੇ ਨੇ। ਉਹ ਘਰ ਦੇ ਬਾਹਰ ਹੁਣ ਥੱਕਿਆ ਟੁੱਟਿਆ ਹੁੰਦਾ, ਉੱਥੇ ਹੀ ਡਿੱਗ ਜਾਂਦਾ। ਸਵੇਰ ਹੁੰਦੀ ਤਾਂ ਘੁਮਿਆਰ ਜਦੋਂ ਵੇਖਦਾ ਵੀ ਘਰ ਦੇ ਸਾਹਮਣੇ ਕੋਈ ਨੌਜਵਾਨ ਲੰਮੇ ਪਿਆ ਏ, ਉਹ ਸੋਚਦਾ ਵੀ ਮੈਨੂੰ ਰੱਬ ਨੇ ਔਲਾਦ ਨਹੀਂ ਦਿੱਤੀ, ਮੈਨੂੰ ਲੱਗਦਾ ਬੁਢਾਪੇ ਵਿੱਚ ਪਲੀ ਪਲਾਈ ਔਰ ਔਲਾਦ ਪਰਮਾਤਮਾ ਨੇ ਦਿੱਤੀ। ਕਹਿੰਦੇ ਘਰ ਲਿਆ ਕੇ ਉਹਨੂੰ ਬਿਠਾਉਂਦੇ ਨੇ ਤੇ ਉਹ ਕਹਿੰਦਾ ਬਈ ਮੈਨੂੰ, ਉਹਨੂੰ ਪੁੱਛਦੇ ਨੇ, ਤੂੰ ਕੌਣ ਹੈ? ਉਹ ਅਸੀਂ ਫਲਾਣੇ ਨਗਰ ਤੋਂ ਸਾਂ ਤੇ ਮੇਰਾ ਭਰਾ ਵੀ ਵੀ ਸੀ ਉਹ ਨਾਲ, ਉਹਨੂੰ ਤਾਂ ਕੋਈ ਖਾ ਗਿਆ ਤੇ ਕੰਮ ਦੀ ਤਲਾਸ਼ ਵਿੱਚ ਆਏ ਹਾਂ। ਉਹਨਾਂ ਕਿਹਾ ਵੀ ਸਾਡੇ ਕੋਲ ਕੋਈ ਔਲਾਦ ਨਹੀਂ, ਜੇ ਤੂੰ ਚਾਹਵੇਂ ਤਾਂ ਔਲਾਦ ਦੇ ਰੂਪ ਵਿੱਚ ਰਹਿ ਸਕਦਾ। ਉਹਨੇ ਕਿਹਾ, ਠੀਕ ਹੈ। ਉਹ ਕਹਿੰਦਾ, ਮੈਂ ਤੇਰੇ ਨਾਲ ਮਿੱਟੀ ਢੋਇਆ ਕਰਾਂਗਾ। ਉਹਨੇ ਕਿਹਾ, ਨਹੀਂ, ਮਿੱਟੀ ਢੋਣ ਇਹ ਕੰਮ ਨਾ ਤੂੰ ਗੱਲਾਂ, ਤੇਰਾ ਸਰੀਰ ਇੱਕ ਕੋਮਲ ਹੈ, ਮੈਨੂੰ ਨਹੀਂ ਲੱਗਦਾ ਕਿ ਤੂੰ ਮਿੱਟੀ ਢੋਣ ਵਾਲੇ ਕੰਮ ਕਰ ਸਕੇਂਗਾ। ਤੂੰ ਐਵੇਂ ਕਰ, ਇੱਥੇ ਨੇੜੇ ਸਮੁੰਦਰੀ ਜਹਾਜ਼ ਆਉਂਦੇ ਨੇ, ਮਾਲ ਲੱਦ ਕੇ ਲੈ ਜਾਂਦੇ ਨੇ ਤੇ ਉਦੋਂ ਉਹਨਾਂ ਦੇ ਕੰਮ ਕਰਨਾ ਆਰੰਭ ਕਰ ਦੇ। ਹੁਣ ਉੱਥੇ ਇੱਕ ਸੁਦਾਗਰ ਆਉਂਦਾ, ਉਹਨੂੰ ਕੰਮ 'ਤੇ ਨੌਜਵਾਨ ਚਾਹੀਦੇ ਹੁੰਦੇ ਨੇ। ਹੁਣ ਇਹ ਜਿਹੜਾ ਘੁਮਿਆਰ ਥਾਂ ਥਾਂ 'ਤੇ ਘੜੇ ਦੇ ਕੇ ਆਉਂਦਾ ਹੁੰਦਾ, ਇਹ ਨਾ ਉਹਨਾਂ ਲਈ ਵੀ ਸਮਾਨ ਲੈ ਕੇ ਜਾਂਦਾ। ਸੁਦਾਗਰ ਕਹਿੰਦੇ ਵੀ ਮੈਨੂੰ ਐਵੇਂ ਨੌਜਵਾਨ ਚਾਹੀਦਾ। ਘੁਮਿਆਰ ਆਪਣੇ ਪੁੱਤ ਨੂੰ ਲੈ ਕੇ, ਬਸੰਤ ਨੂੰ ਲੈ ਕੇ ਉੱਥੇ ਜਾਂਦਾ। ਹੁਣ ਨੌਜਵਾਨ ਨੂੰ ਦੇਖ ਕੇ ਤੇ ਉਹਨੇ ਝੱਟ ਇਹਨੂੰ ਰੱਖ ਲਿਆ, ਕੁਝ ਧਨ ਰਾਸ਼ੀ ਦਿੱਤੀ। ਉਹਨੇ ਉਸ 'ਚੋਂ ਅੱਧੀ ਧਨ ਰਾਸ਼ੀ ਉਹ ਘੁਮਿਆਰ ਨੂੰ ਦੇ ਕੇ ਕਿਹਾ ਵੀ ਮੈਂ ਵਾਪਸ ਇੱਥੇ ਆ ਕੇ ਬਾਕੀ ਵੀ ਦੇ ਦਿਆਂਗਾ। ਹੁਣ ਉਹ ਕਿਸੇ ਥਾਂ 'ਤੇ ਇਹ ਰਾਸ਼ਨ ਪਾਣੀ ਮਸਾਲੇ ਲੈ ਕੇ ਤੇ ਦੂਜੇ ਥਾਂ 'ਤੇ ਜਾਂਦੇ ਨੇ। ਜਦੋਂ ਉਹ ਥਾਂ 'ਤੇ ਗਏ ਤਾਂ ਉਸਨੇ ਕਿਹਾ ਸੁਦਾਗਰ ਨੇ ਵੀ ਆਪਾਂ ਦੋ ਦਿਨ ਪਹਿ ਇੱਥੇ ਰਹਿਣਾ ਹੈ ਤੇ ਤੁਸੀਂ ਦੋ ਦਿਨ ਇੱਥੇ ਜੋ ਚੀਜ਼ਾਂ ਦੇਖਣਾ ਚਾਹੋ ਦੇਖ ਸਕਦੇ ਹੋ। ਇਸੇ ਇੰਨੇ ਨੂੰ ਉਸ ਨਗਰ ਦੀ ਜਿਹੜੀ ਰਾਜੇ ਦੀ ਧੀ ਹੁੰਦੀ, ਉਹ ਨਾ ਸਵੰਬਰ ਚੱਲਦਾ ਹੁੰਦਾ। ਪਹਿਲਾਂ ਐਵੇਂ ਬੜੇ ਸਾਰੇ ਲੋਕ ਆਇਆ ਕਰਦੇ ਸੀ ਤੇ ਜੋ ਇਸ ਨਾਲ ਵਿਆਹ ਕਰਨਾ ਚਾਹੁੰਦਾ ਸੀ, ਉਹਦੇ ਗਲ 'ਚ ਵਰਮਾਲਾ ਪਾ ਦਿਆ ਕਰਦੇ ਸੀ। ਕਹਿੰਦੇ ਉੱਥੇ ਬੜੇ ਸਾਰੇ ਰਾਜੇ ਇਕੱਠੇ ਹੋਏ ਤੇ ਉਹ ਬਸੰਤ ਵੀ ਖੜ੍ਹਾ ਹੋਇਆ। ਕਹਿੰਦੇ ਉਹ ਰਾਜੇ ਦੀ ਧੀ ਨੇ ਤਾਂ ਬਸੰਤ ਦੇ ਗਲ ਵਿੱਚ ਫੁੱਲਾਂ ਦੀ ਮਾਲਾ ਪਾਤੀ। ਰਾਜਾ ਬੜਾ ਪਰੇਸ਼ਾਨ ਹੋਇਆ ਵੀ ਇਹਨੇ ਸੁਦਾਗਰ ਦੇ ਕਾਮੇ ਦੇ ਗਲ 'ਚੋਂ ਹਾਰ ਪਾ ਦਿੱਤਾ। ਉਹਨੇ ਬੜਾ ਸਮਝਾਇਆ ਵੀ ਧੀਏ, ਕਿਸੇ ਰਾਜੇ ਦੇ ਨਾਲ ਤੂੰ ਵਿਆਹ ਕਰ ਲੈ, ਉਹ ਨਾ ਮੰਨੀ। ਕਹਿੰਦੇ ਰਾਜੇ ਨੇ ਉਹਨੂੰ ਦੇਸ਼ ਨਿਕਾਲ ਦੇ ਤਾ। ਉਹ ਬੜਾ ਰੋਈ ਕੁਰਲਾਈ ਤੇ ਕਹਿੰਦੀ, ਉਹ ਜਦੋਂ ਬਸੰਤ ਨੂੰ ਕਹਿੰਦਾ ਵੀ ਦੇਖ ਵੀ ਮੈਂ ਸੁਦਾਗਰ ਦਾ ਕੰਮ ਕਾਮਾ ਨਹੀਂ, ਮੈਂ ਵੀ ਇੱਕ ਨਗਰ ਦਾ ਰਾਜਾ ਵਾਂ। ਕਹਿੰਦੇ ਉਹਨੇ ਸਾਰੀ ਗੱਲਬਾਤ, ਸਾਰੀ ਆਪਣੀ ਕਹਾਣੀ ਦੱਸੀ। ਅਸੀਂ ਦੋ ਭਰਾ ਸੀ, ਮਾਂ ਅਕਾਲ ਚਲਾਣਾ ਕਰ ਗਈ ਨੇ, ਪਿਓ ਮਾਸੀ ਵਿਆਹ ਲਿਆਇਆ। ਮਾਸੀ ਨੇ ਕੋਈ ਜ਼ਬਰਦਸਤੀ ਕੀਤੀ ਤੇ ਉਹਨੇ ਸਾਡੇ ਪਿਓ ਤੋਂ ਸਾਨੂੰ ਦੇ ਦੇਸ਼ ਨਿਕਾਲ ਦੇ ਦਿੱਤਾ। ਕਹਿੰਦੇ ਦੇਸ਼ ਨਿਕਾਲ ਦਿੱਤਾ ਤੇ ਅਸੀਂ ਇੱਕ ਜੰਗਲ 'ਚੋਂ ਭਟਕਦੇ ਭਟਕਦੇ ਆਏ ਤੇ ਉੱਥੇ ਮੇਰਾ ਭਰਾ ਨੂੰ ਕੋਈ ਜਾਨਵਰ ਖਾ ਕੇ। ਇਸੇ ਤਰ੍ਹਾਂ ਉਹ ਸਾਰੀ ਕਹਾਣੀ ਦੱਸੀ ਤੇ ਉਹ ਥੋੜ੍ਹਾ ਖੁਸ਼ ਹੋ ਗਏ। ਪਰ ਉਹ ਜਿਹੜਾ ਸੁਦਾਗਰ ਸੀ, ਉਹਦੀ ਮਾੜੀ ਨੀਤ ਸੀ, ਉਹ ਆਪਣੇ ਘਰ ਲੈ ਗਏ। ਕਹਿੰਦੇ ਹੁਣ ਜਦੋਂ ਬਸੰਤ ਵਾਪਸ ਕੰਮ 'ਤੇ ਆਇਆ ਤੇ ਪੁੱਛਦੇ ਵੀ ਉੱਥੇ ਕਿੱਥੇ ਆ? ਕਹਿੰਦੇ ਉਹ ਤੇ ਕੋਈ ਕਿਸ ਨਗਰ ਦਾ ਸੇਠ ਸੀ, ਉਹਦੇ ਨਾਲ ਇੱਥੋਂ ਚਲੀ ਗਈ। ਕਹਿੰਦੇ ਉੱਧਰ ਜਦੋਂ ਸ਼ਾਮ ਹੋਈ, ਉਹ ਕਹਿੰਦੀ ਆਪਾਂ ਜਹਾਜ਼ 'ਤੇ ਚੱਲੀਏ। ਉਹ ਕਹਿੰਦਾ ਵੀ ਜਿਹੜਾ ਬਸੰਤ ਹਾਂ ਨਾ ਵੀ ਉਹ ਜਿਹੜੇ ਵੀ ਸਮੁੰਦਰ ਦੇ ਵਿੱਚ ਡੁੱਬ ਗਿਆ। ਉਹ ਬੜਾ ਰੋਈ।
ਕਰ ਲਈ ਕਹਿੰਦੀ ਵੀ ਭੈਣੇ, ਤੈਨੂੰ ਜਾਣਾ ਏ ਤੇ ਉੱਥੇ ਹੀ ਪੈਣਾ ਏ। ਉੱਥੇ ਉਹਦੇ ਕੋਲ ਆਪਣੇ ਪੈਸੇ ਟਕਾ ਲੈ ਸੁਦਾਗਰ ਤੋਂ ਉਹ ਜਹਾਜ਼ 'ਤੇ ਚੜ੍ਹੀ ਅਤੇ ਜਹਾਜ਼ 'ਤੇ ਜਿਵੇਂ ਚੜ੍ਹੀ, ਉਹਨੂੰ ਹੁਣ ਪਤਾ ਲੱਗਾ ਕਿ ਇਹ ਸਾਰਾ ਕੁਝ ਇਹਦੇ ਜਿਹੜੇ ਸੁਦਾਗਰ ਦੀ ਨੀਤ। ਕਹਿੰਦੇ ਉਸ ਉੱਧਰ ਬਸੰਤ ਜਿਹੜਾ ਸੀ, ਉਹ ਆਪਣੇ ਮਾਤਾ ਪਿਤਾ ਕੋਲ ਉਸੇ ਜਿਹੜੇ ਸਨ ਘੁਮਿਆਰ ਅਤੇ ਘੁਮਿਆਰ ਉੱਥੇ ਚਲੇ ਗਏ। ਘੁਮਿਆਰ ਅਤੇ ਘੁਮਿਆਰੀ ਰੂਪ ਦੇ ਰਾਜ ਵਿੱਚ ਸਨ, ਉਸੇ ਨਗਰ 'ਚ ਉਹ ਰਿਹਾ ਕਰਦੇ ਸਨ। ਕਹਿੰਦੇ ਹੁਣ ਸੁਦਾਗਰ ਨਾ ਕਹਿੰਦਾ ਵੀ ਤੂੰ ਮੇਰੇ ਨਾਲ ਵਿਆਹ ਕਰ ਲੈ। ਹੁਣ ਵਿਚਾਰੀ ਕੀ ਕਰਦੀ? ਉਹ ਕਹਿੰਦੇ ਕਿ ਸਾਡੇ ਨਾਲ ਇੱਕ ਰੇਤ ਆ ਵੀ ਉਹਦੇ ਨਾਲ ਵਿਆਹ ਕਰਾ ਸਕਦੇ ਹੋ। ਉੱਧਰੋਂ ਜਿਹੜਾ ਰੂਪ ਅਤੇ ਬਸੰਤ ਦੀ ਕਹਾਣੀ ਸੁਣਾਈ, ਉਹਨਾਂ ਕਿਹਾ ਠੀਕ ਹਾਂ। ਉਹ ਜਿਸ ਨਗਰ 'ਚ ਜਾਂਦੇ ਨੇ, ਉੱਥੇ ਸਾਰੇ ਪਾਸੇ ਐਲਾਨ ਕਰ ਦਿੱਤਾ, ਪਰ ਕੋਈ ਵੀ ਰੂਪ ਅਤੇ ਬਸੰਤ ਦੀ ਕਹਾਣੀ ਵੀ ਨਹੀਂ ਸੁਣਾ ਪਾਉਂਦਾ। ਐਵੇਂ ਕਰਦੇ ਕਰਦੇ ਛੇ ਸੱਤ ਰਾਜ ਛਕੇ, ਪਰ ਕੋਈ ਵੀ ਰੂਪ ਬਸੰਤ ਦੀ ਕਹਾਣੀ ਨਾ ਸੁਣਾ ਸਕਿਆ। ਹੁਣ ਤੁਰਦੇ ਤੁਰਦੇ ਪਹੁੰਚਦੇ ਉਸ ਨਗਰ 'ਚੋਂ ਆ ਗਏ ਜਿੱਥੇ ਦਾ ਰੋਕ ਰਾਜਾ ਸੀ, ਰੂਪ ਰਾਜਾ ਸੀ। ਸੁਦਾਗਰ ਬੜਾ ਅਮੀਰ ਸੀ। ਉਹ ਰੂਪ ਦੇ ਕੋਲ ਗਿਆ, ਰਾਜਾ, ਜੇਕਰ ਤੇਰੇ ਨਗਰ 'ਚ ਕੋਈ ਵੀ ਰੂਪ ਤੇ ਬਸੰਤ ਦੀ ਕਹਾਣੀ ਸੁਣਾਏਗਾ ਨਾ, ਤੇ ਮੈਨੂੰ ਇੱਕ ਲੱਖ ਸੋਨੇ ਦੀਆਂ ਮੋਹਰਾਂ ਦੇ ਨਾਲ ਨਿਵਾਜਾਂਗਾ। ਰਾਜਾ ਕਹਿੰਦਾ ਵੀ ਰੂਪ ਤੇ ਬਸੰਤ ਦੀ ਕਹਾਣੀ ਸਿਰਫ ਮੈਨੂੰ ਹੀ ਪਤਾ ਏ, ਤੀਜਾ ਕੌਣ ਹੈ? ਉਹ ਕਹਿੰਦਾ ਵੀ ਮੈਂ ਮੇਰੀ ਜਿਹੜੀ ਘਰ ਵਾਲੀ ਹੋਣ ਵਾਲੀ ਹੈ ਨਾ, ਉਹ ਰੂਪ ਤੇ ਬਸੰਤ ਦੀ ਕਹਾਣੀ ਸੁਣਨਾ ਚਾਹੁੰਦੀ। ਉਹਨੇ ਕਿਹਾ ਵੀ ਰੂਪ ਤੇ ਬਸੰਤ ਦੀ ਕਹਾਣੀ ਤੇ ਦੋਵਾਂ ਭਰਾਵਾਂ ਨੂੰ ਹੀ ਪਤਾ ਹੈ, ਤੀਜੀ ਕੌਣ ਹੈ? ਉਹ ਕਹਿੰਦਾ ਚਲੋ ਇਸੇ ਬਹਾਨੇ ਕੀ ਪਤਾ ਭਰਾ ਵੀ ਲੱਭ ਜੇ। ਉਹਨੇ ਐਲਾਨ ਕਰਤਾ ਰਾਜੇ ਨੇ ਵੀ, ਜਿਹੜਾ ਰੂਪ ਤੇ ਬਸੰਤ ਦੀ ਕਹਾਣੀ ਸੁਣੇਗਾ ਨਾ ਸੁਦਾਗਰ, ਉਹਨੂੰ ਇੱਕ ਲੱਖ ਸੋਨੇ ਦੀਆਂ ਮੋਹਰਾਂ ਦੇ ਨਾਲ ਨਿਵਾਜੇਗਾ ਤੇ ਮੈਂ ਆਪਣਾ ਅੱਧਾ ਰਾਜ ਵੀ ਦੇਵਾਂਗਾ। ਤਰ੍ਹਾਂ ਤਰ੍ਹਾਂ ਦੇ ਲੋਕ ਆਏ, ਕੋਈ ਕੁਝ ਸੁਣਾਵੇ, ਕੋਈ ਕੁਝ ਸੁਣਾਵੇ। ਹੁਣ ਉਹ ਕਵੇ ਵੀ ਇਹ ਰੂਪ ਬਸੰਤ ਦੀ ਕਹਾਣੀ ਨਹੀਂ ਹੈਗੀ। ਕਹਿੰਦੇ ਫੇਰ ਨਾ ਉਹਨੇ ਘੁਮਿਆਰ ਨੇ ਆਪਣੇ ਘੁਮਿਆਰ ਨੂੰ ਕਿਹਾ ਕਿ ਮੈਂ ਰੂਪ ਬਸੰਤ ਦੀ ਕਹਾਣੀ ਨਾ ਸੁਣਾਵਾਂਗਾ, ਉਹਨੂੰ ਜਾ ਕੇ ਕਹਿ ਦੇ ਵੀ ਇਹ ਵੱਡਾ ਸਾਰਾ ਪਰਦਾ ਲਾਹ ਦੇ ਤੇ ਉਹਦੇ ਪਿੱਛੇ ਬੈਠ ਕੇ ਮੈਂ ਰੂਪ ਬਸੰਤ ਦੀ ਕਹਾਣੀ ਸੁਣਾਵਾਂਗਾ। ਉਹਨੇ ਰਾਜੇ ਨੂੰ ਜਾ ਕੇ ਰਾਜੇ ਕਿਹਾ, ਇਸ ਤੇ ਕਹਾਣੀ ਸੁਣਨੀ ਸੀ, ਪਰਦਾ ਲਾਹ ਦਿਆਂਗੇ। ਉਹਨੇ ਪਰਦਾ ਲਾਤਾ। ਹੁਣ ਨਾ ਉਹਨੇ ਰੋਕ ਕੇ ਪਸੰਦ ਜਿਹੜਾ ਉਹ ਰੂਪ ਸੀ, ਉਹ ਬਸੰਤ ਆਇਆ, ਪਰਦੇ ਪਿੱਛੇ ਬੈਠ ਕੇ ਦੱਸਣ ਲੱਗਾ, ਇੱਕ ਰਾਜੇ ਦੇ ਦੋ ਪੁੱਤਰ ਸੀ। ਦੋ ਪੁੱਤਰ ਸੀ ਤੇ ਰਾਜੇ ਦੀ ਜਿਹੜੀ ਪਤਨੀ ਸੀ, ਮਾਂ ਬੜੇ ਲਾਡਾਂ ਚਾਵਾਂ ਨਾਲ ਪਾਲਿਆ। ਕਹਿੰਦੇ ਉਹਨੂੰ ਕੋਈ ਬਿਮਾਰੀ ਲੱਗ ਗਈ, ਉਹ ਅਕਾਲ ਚਲਾਣਾ ਕਰਕੇ, ਪਰ ਉਸ ਤੋਂ ਪਹਿਲਾਂ ਆਪਣੇ ਘਰ ਵਾਲੇ ਨੂੰ ਕਹਿ ਗਈ ਕਿ ਤੂੰ ਦੂਜਾ ਵਿਆਹ ਨਾ ਕਰਾਈਂ।
ਘਰ ਵਾਲੇ ਨੇ ਆਪਣੇ ਮੰਤਰੀਆਂ ਦੇ ਕਹਿਣੇ 'ਚ ਆ ਕੇ ਦੂਜਾ ਵਿਆਹ ਕਰਾ ਲਿਆ। ਜਿਹੜੀ ਦੂਜੀ ਆਈ, ਉਹਨੇ ਕੀ ਕੀਤਾ? ਉਹ ਕਹਿੰਦੇ ਰੂਪ ਨੂੰ ਕਹਿੰਦੀ, ਮੈਂ ਤੇਰਾ ਪਿਤਾ ਨਾਲ ਵਿਆਹ ਕਰਾਇਆ, ਪਰ ਮੈਂ ਹੁਣ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਰੂਪ ਨੇ ਇਸ ਗੱਲ ਤੋਂ ਮਨ੍ਹਾ ਕਰਤਾ। ਕਹਿੰਦੀ ਉਹਨੇ ਦੋਵਾਂ ਭਰਾਵਾਂ ਨੂੰ ਦੇਸ਼ ਤੋਂ ਨਿਕਾਲ ਦਿੱਤਾ। ਜਦੋਂ ਦੇਸ਼ ਨਿਕਾਲਾ ਦਿੱਤਾ ਤੇ ਕਹਿੰਦੇ ਉਸ ਤੋਂ ਬਾਅਦ ਉਹ ਦੋਵੇਂ ਵਿਚਾਰੇ ਭਟਕਦੇ ਜੰਗਲ 'ਚ ਆ ਗਏ। ਜੰਗਲ 'ਚ ਆਏ ਤਾਂ ਜਦੋਂ ਸੁੱਤੇ ਤੇ ਰਾਤ ਨੂੰ ਜਿਹੜਾ ਰੂਪ ਸੀ, ਕਹਿੰਦੇ ਵੀ ਉਹਦੇ ਜਦੋਂ ਦੋਵੇਂ ਜਣੇ ਸੁੱਤੇ ਤੇ ਬਸੰਤ ਨੂੰ ਸੱਪ ਵਾ ਡੱਸ ਗਿਆ। ਹੁਣ ਰੂਪ ਨੂੰ ਲੱਗਾ ਕਿ ਉਹ ਸੱਪ ਵੱਢ ਵੱਢ ਗਿਆ ਤੇ ਉਹ ਉਹਦੇ ਲਈ ਕੋਈ ਦਵਾਈ ਬੂਟੀ ਜਾਂ ਕੁਝ ਲੈਣ ਲਈ ਚਲਾ ਗਿਆ। ਕਹਿੰਦੇ ਉਹ ਜਦੋਂ ਗਿਆ, ਲੈਣ ਲਈ ਚਲਾ ਗਿਆ ਤੇ ਪਿੱਛੋਂ ਬਸੰਤ ਦੇ ਕੋਲ ਇੱਕ ਜੋਗੀ ਆਇਆ। ਉਸ ਜੋਗੀ ਨੇ ਉਹਦਾ ਸਾਰਾ ਜਿਹੜਾ ਜ਼ਹਿਰ ਸੀ ਦਵਾਈਆਂ ਨਾਲ ਕੱਢਤਾ। ਹੁਣ ਬਸੰਤ ਨੇ ਵੀ ਰੂਪ ਨੂੰ ਬੜਾ ਲੱਭਿਆ ਤੇ ਕਹਿੰਦੇ ਉਹਨੂੰ ਲੱਗਾ ਕਿ ਕੋਈ ਜਾਨਵਰ ਖਾ ਗਿਆ। ਉਸ ਤੋਂ ਬਾਅਦ ਉਹ ਅੱਗੇ ਕਹਾਣੀ
ਦੱਸਣ ਲੱਗਾ ਜਾਂਦਾ। ਇਹਨਾਂ ਨੂੰ ਉਹ ਜਿਹੜਾ ਰਾਜਾ ਹੁੰਦਾ ਰੂਪ, ਉਹ ਖੜ੍ਹਾ ਹੋ ਕੇ ਪਰਦੇ ਦੇ ਪਿੱਛੇ ਜਾਂਦਾ। ਇਹ ਉਦੋਂ ਆਪਣੇ ਭਰਾ ਨੂੰ ਮਿਲ ਕੇ ਬੜਾ ਖੁਸ਼ ਹੁੰਦਾ। ਅੱਗੇ ਦੀ ਕਹਾਣੀ ਉਹ ਦੱਸਦਾ। ਇਹਨੂੰ ਸੁਦਾਗਰ ਦੇ ਕੋਲ ਦੀ ਘਰਵਾਲੀ ਖੜ੍ਹੀ ਹੋ ਕੇ ਬਸੰਤ ਦੇ ਕੋਲ ਜਾਂਦੀ। ਹੁਣ ਨਾ ਸੁਦਾਗਰ ਆਪਣੇ ਅੱਖਾਂ 'ਚੋਂ ਸ਼ਰਮ ਲੈ ਕੇ ਤੇ ਥੱਲੇ ਬੈਠ ਹੋਇਆ ਸੀ। ਹੁਣ ਤਿੰਨੇ ਜਾਣੇ ਮਿਲ ਜਾਂਦੇ ਮਿਲ ਜਾਂਦੇ ਆ।